ਅੱਜ ਉਤਸ਼ਾਹ ਕਿੱਦਾਂ ਪਿੰਡ ਦੇ ਵਿੱਚ?
ਉਤਸ਼ਾਹ ਤੁਸੀਂ ਮੋਹਨ ਜੀ ਕੈਮਰਾ ਘੁਮਾ ਕੇ ਦੇਖੋ ਕਿ ਇਹ ਸਾਡੇ ਕੋਲ ਬੈਠਣ ਨੂੰ ਜਗ੍ਹਾ ਨਹੀਂ ਹੈਗੀ, ਤਿੰਨ ਥਾਂ ਸਾਨੇ ਬੂਥ ਲਾਇਆ ਹੋਇਆ।
ਆਹ ਮੈਂ ਸਵਾਲ ਕਰਨਾ ਹੀ ਸੀ ਵੀ ਸਾਰਿਆਂ ਦੇ ਇੱਕ ਇੱਕ ਬੂਥ ਹੈ ਤੇ ਬੂਥ ਵੀ ਇੱਕ ਹੋਰ ਲੱਗਿਆ ਹੋਇਆ।
ਸਾਨੂੰ ਬੈਠਣ 'ਚ ਪ੍ਰੋਬਲਮ ਆ ਰਹੀ ਹੈ ਜੀ ਬੰਦਿਆਂ ਦੀ, ਕਿਉਂਕਿ ਆਪਣਾ ਅਕਾਲੀ ਦਲ ਦਾ ਉਤਸ਼ਾਹ ਦੇਖਦੇ ਹੋਏ ਆਪਣਾ, ਹਾਂਜੀ, ਉੱਥੋਂ ਪਰਚੀ ਕਟਾ ਕੇ ਆਪਣਾ ਵੋਟ ਪਾ ਸਕਦਾ।
ਜੀ ਜੀ, ਜਿੱਥੋਂ ਦਿਲ ਕਰੇ ਬੰਦਾ ਪਰਚੀ ਕਟਾ ਲੇ
ਐਨ ਕੇ ਸ਼ਰਮਾ ਜੀ ਨੂੰ ਜਿਤਾ ਕੇ ਆਪਾਂ ਨੇ ਲੋਕ ਸਭਾ 'ਚ ਭੇਜਣਾ।
ਜੀ।
ਤੇ ਇਹੋ ਜਿਹੇ ਇਮਾਨਦਾਰ ਕੰਮ ਕਰਨ ਵਾਲੇ, ਜੋ ਆਪਾਂ ਨੂੰ ਇੱਕ ਮਾਡਲ ਜਿਹੜਾ ਤੁਹਾਨੂੰ ਪਤਾ ਹੀ ਆ ਮੋਹਾਲੀ ਉਹਨਾਂ ਨੇ ਬਣਾ ਕੇ ਦਿੱਤਾ ਹੈ, ਉਹਦੇ ਤਰਜ਼ ਦੇ ਉੱਤੇ ਆਪਾਂ ਨੇ ਵਿਕਾਸ ਪਟਿਆਲੇ ਦਾ ਕਰਾਉਣਾ। ਅਪੀਲ ਕਰਦਾ ਸਮੁੱਚੇ ਨੌਜਵਾਨਾਂ ਨੂੰ ਕਿ ਆਪਾਂ ਕਹਿੰਦੇ ਜਵਾਨੀ ਜੜਾਂ ਪੁੱਟਣ ਨੂੰ ਕਾਹਲੀ ਜ਼ਾਲਮ ਸਰਕਾਰ ਦੀਆਂ, ਅੱਜ ਜ਼ਾਲਮ ਸਰਕਾਰ ਦੀਆਂ ਜੜਾਂ ਪੁੱਟ ਕੇ ਸ਼੍ਰੀ ਐਨ ਕੇ ਸ਼ਰਮਾ ਜੀ ਨੂੰ, ਪੰਥਕ ਆਪਣਾ ਅਕਾਲੀ ਦਲ ਨੂੰ ਆਪਾਂ ਨੇ ਸ਼੍ਰੀ ਲੋਕ ਸਭਾ 'ਚ ਭੇਜ ਕੇ ਉੱਥੇ ਆਪਾਂ ਨੇ ਅਕਾਲੀ ਦਲ ਦੀ ਆਵਾਜ਼ ਜਿਹੜੀ ਬੁਲੰਦ ਕਰਨੀ ਹੈ।
ਕੀ ਕੀ ਮੁੱਦੇ ਹੋਣਗੇ ਜੇ ਚੁਣ ਕੇ ਜਾਂਦਾ, ਭਾਵੇਂ ਕੋਈ ਵੀ ਨੁਮਾਇੰਦਾ ਚੁਣਿਆ ਜਾਂਦਾ, ਕੋਈ ਵੀ ਪਾਰਟੀ ਦਾ ਚੁਣਿਆ ਜਾਂਦਾ, ਕਿਸ ਤਰ੍ਹਾਂ ਦੀ ਉੱਥੇ ਗੱਲਬਾਤ ਕਰੇ ਜਾ ਕੇ ਪਾਰਲੀਮੈਂਟ ਦੇ ਵਿੱਚ?
ਦੇਖੋ ਜੀ, ਤੁਹਾਨੂੰ ਪਤਾ ਇੱਥੇ ਲੰਬਾ ਸਮਾਂ ਰਾਜ ਘਰਾਣੇ ਨੇ ਰਾਜ ਕੀਤਾ ਹੈ। ਇੱਥੋਂ ਮੈਂਬਰ ਪਾਰਲੀਮੈਂਟ ਮਹਾਰਾਣੀ ਪਰਨੀਤ ਕੌਰ ਬਣਦੀ ਰਹੀ ਹੈ। ਉਹਨਾਂ ਦਾ ਤੁਹਾਨੂੰ ਪਤਾ 55% ਉਹਨਾਂ ਦਾ ਫੰਡ ਵੀ ਵਾਪਸ ਚਲਿਆ ਜਾਂਦਾ ਸੀਗਾ। ਇਹ ਲੁੱਟ ਕੇ ਕੁੱਟ ਕੇ ਮਹਾਰਾਣੀ ਪਰਨੀਤ ਕੌਰ ਵਿੱਚ ਇਹਨਾਂ ਦਾ ਹਮਾਇਤੀ ਭਗਵੰਤ ਮਾਨ ਬਣਿਆ ਹੋਇਆ। ਇਹਨਾਂ ਨੂੰ ਕਿਸਾਨਾਂ ਨੂੰ ਦਬਾ ਕੇ ਉਹਨਾਂ ਤੋਂ ਵੋਟਾਂ ਬਟੋਰਨੀਆਂ ਚਾਹੁੰਦੇ ਨੇ, ਪਰ ਐਵੇਂ ਨਹੀਂ ਹੈਗਾ। ਅੱਜ ਤੁਸੀਂ ਬੂਥ ਦੇ ਉੱਤੇ ਦੇਖ ਲਓ, ਬੂਥ ਲੈਵਲ 'ਤੇ ਦੇਖ ਲਓ, ਪਿੰਡ 'ਚ ਦੇਖ ਲਓ, ਨੌਜਵਾਨਾਂ ਦਾ ਇਕੱਠ ਦੇਖ ਲਓ, ਸਾਰਿਆਂ 'ਚ ਇੰਨਾ ਕੁ ਉਤਸ਼ਾਹ ਏ ਕਿ ਆਪਾਂ ਨੇ ਐਨ ਕੇ ਸ਼ਰਮਾ ਜੀ ਨੂੰ ਇੱਥੋਂ ਜਿਤਾ ਕੇ ਭੇਜਣਾ। ਜਿਹੜੇ ਰਹਿੰਦੇ ਮਸਲੇ ਨੇ, ਜਿਵੇਂ ਕਿ ਪਟਿਆਲੇ ਦੇ ਬਹੁਤ ਵੱਡੇ ਮਸਲੇ ਨੇ, ਚਾਹੇ ਇੱਥੇ ਲਾ ਲਓ ਉਦਯੋਗ ਲਾ ਲਓ, IT park ਲਾ ਲਓ, ਇਹਦੀ ਵੱਡੀ ਘਾਟ ਹੈ।
ਆ ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ ਐਨ ਕੇ ਸ਼ਰਮਾ, ਤੱਕੜੀ ਦਾ ਬਟਨ ਦਬਾਓ, ਐਨ ਕੇ ਸ਼ਰਮਾ ਨੂੰ ਜਿਤਾਓ। ਤੇ ਐਨ ਕੇ ਸ਼ਰਮਾ ਦਾ ਅਕਾਲੀ ਦਲ ਦਾ ਜਿਹੜਾ ਬੂਥ ਲੱਗਿਆ ਹੋਇਆ ਤੇ ਇਹਦੀ ਅਗਵਾਈ ਖੁਦ ਆਪ ਕਰ ਰਹੇ ਨੇ ਪਿੰਡ ਲੰਗ ਤੋਂ ਯੂਥ ਦੇ ਪ੍ਰਧਾਨ ਨੇ ਜ਼ਿਲ੍ਹਾ ਪਟਿਆਲਾ ਦੇ ਅੰਮ੍ਰਿਤਪਾਲ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਭਾਈ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਅੱਜ ਉਤਸ਼ਾਹ ਕਿੱਦਾਂ ਪਿੰਡ ਦੇ ਵਿੱਚ?
ਉਤਸ਼ਾਹ ਤੁਸੀਂ ਮੋਹਨ ਜੀ ਕੈਮਰਾ ਘੁਮਾ ਕੇ ਦੇਖੋ ਕਿ ਇਹ ਸਾਡੇ ਕੋਲ ਬੈਠਣ ਨੂੰ ਜਗ੍ਹਾ ਨਹੀਂ ਹੈਗੀ, ਤਿੰਨ ਥਾਂ ਸਾਨੇ ਬੂਥ ਲਾਇਆ ਹੋਇਆ।
ਆਹ ਮੈਂ ਸਵਾਲ ਕਰਨਾ ਹੀ ਸੀ ਵੀ ਸਾਰਿਆਂ ਦੇ ਇੱਕ ਇੱਕ ਬੂਥ ਹੈ ਤੇ ਬੂਥ ਵੀ ਇੱਕ ਹੋਰ ਲੱਗਿਆ ਹੋਇਆ।
ਸਾਨੂੰ ਬੈਠਣ 'ਚ ਪ੍ਰੋਬਲਮ ਆ ਰਹੀ ਹੈ ਜੀ ਬੰਦਿਆਂ ਦੀ, ਕਿਉਂਕਿ ਆਪਣਾ ਅਕਾਲੀ ਦਲ ਦਾ ਉਤਸ਼ਾਹ ਦੇਖਦੇ ਹੋਏ ਆਪਣਾ, ਹਾਂਜੀ, ਉੱਥੋਂ ਪਰਚੀ ਕਟਾ ਕੇ ਆਪਣਾ ਵੋਟ ਪਾ ਸਕਦਾ।
ਜੀ ਜੀ, ਜਿੱਥੋਂ ਦਿਲ ਕਰੇ ਬੰਦਾ ਪਰਚੀ ਕਟਾ ਲੇ
ਐਨ ਕੇ ਸ਼ਰਮਾ ਜੀ ਨੂੰ ਜਿਤਾ ਕੇ ਆਪਾਂ ਨੇ ਲੋਕ ਸਭਾ 'ਚ ਭੇਜਣਾ।
ਜੀ।
ਤੇ ਇਹੋ ਜਿਹੇ ਇਮਾਨਦਾਰ ਕੰਮ ਕਰਨ ਵਾਲੇ, ਜੋ ਆਪਾਂ ਨੂੰ ਇੱਕ ਮਾਡਲ ਜਿਹੜਾ ਤੁਹਾਨੂੰ ਪਤਾ ਹੀ ਆ ਮੋਹਾਲੀ ਉਹਨਾਂ ਨੇ ਬਣਾ ਕੇ ਦਿੱਤਾ ਹੈ, ਉਹਦੇ ਤਰਜ਼ ਦੇ ਉੱਤੇ ਆਪਾਂ ਨੇ ਵਿਕਾਸ ਪਟਿਆਲੇ ਦਾ ਕਰਾਉਣਾ। ਸੋ ਆਪਾਂ ਨੂੰ ਹੁੰਮ ਹੁਮਾ ਕੇ ਵੋਟਾਂ ਪਾਉਣੀ ਵੀ। ਜਿਹਨੇ ਮੈਂ ਅਪੀਲ ਕਰਦਾ ਸਮੁੱਚੇ ਨੌਜਵਾਨਾਂ ਨੂੰ ਕਿ ਆਪਾਂ ਕਹਿੰਦੇ ਜਵਾਨੀ ਜੜਾਂ ਪੁੱਟਣ ਨੂੰ ਕਾਹਲੀ ਜ਼ਾਲਮ ਸਰਕਾਰ ਦੀਆਂ, ਅੱਜ ਜ਼ਾਲਮ ਸਰਕਾਰ ਦੀਆਂ ਜੜਾਂ ਪੁੱਟ ਕੇ ਸ਼੍ਰੀ ਐਨ ਕੇ ਸ਼ਰਮਾ ਜੀ ਨੂੰ, ਪੰਥਕ ਆਪਣਾ ਅਕਾਲੀ ਦਲ ਨੂੰ ਆਪਾਂ ਨੇ ਲੋਕ ਸਭਾ 'ਚ ਭੇਜ ਕੇ ਉੱਥੇ ਆਪਾਂ ਨੇ ਅਕਾਲੀ ਦਲ ਦੀ ਆਵਾਜ਼ ਜਿਹੜੀ ਬੁਲੰਦ ਕਰਨੀ ਹੈ। ਜਿਹੜੇ ਫੈਡਰਲ ਸਿਸਟਮ ਆ ਜਿਹੜਾ ਆਪਾਂ ਨੇ ਇੱਥੇ ਲਾਗੂ ਕਰਨਾ ਪੰਜਾਬ ਦੇ ਵਿੱਚ, ਤੇ ਆਪਾਂ ਨੇ ਹੱਕਾਂ ਦੇ ਲਈ ਉੱਥੇ ਡਟ ਕੇ ਆਪਣਾ ਪਹਿਰਾ ਦੇਣਾ। ਉਹਦੇ ਲਈ ਸਭ ਤੋਂ ਇਮਾਨਦਾਰ ਤੇ ਨੇਕ ਦਿਲ ਜਿਹੜੇ ਆਪਣਾ ਕੈਂਡੀਡੇਟ ਨੇ ਐਨ ਕੇ ਸ਼ਰਮਾ ਜੀ, ਉਹਨਾਂ ਨੇ ਸਾਨੂੰ ਚੁਣ ਕੇ ਉੱਥੇ ਭੇਜਣਾ, ਲੋਕ ਸਭਾ 'ਚ ਭੇਜਣਾ।
ਤੇ ਕੀ ਕੀ ਮੁੱਦੇ ਹੋਣਗੇ ਜੇ ਚੁਣ ਕੇ ਜਾਂਦਾ, ਭਾਵੇਂ ਕੋਈ ਵੀ ਨੁਮਾਇੰਦਾ ਚੁਣਿਆ ਜਾਂਦਾ, ਕੋਈ ਵੀ ਪਾਰਟੀ ਦਾ ਚੁਣਿਆ ਜਾਂਦਾ, ਕਿਸ ਤਰ੍ਹਾਂ ਦੀ ਉੱਥੇ ਗੱਲਬਾਤ ਕਰੇ ਜਾ ਕੇ ਪਾਰਲੀਮੈਂਟ ਦੇ ਵਿੱਚ?
ਦੇਖੋ ਜੀ, ਤੁਹਾਨੂੰ ਪਤਾ ਇੱਥੇ ਲੰਬਾ ਸਮਾਂ ਰਾਜ ਘਰਾਣੇ ਨੇ ਰਾਜ ਕੀਤਾ ਹੈ। ਇੱਥੋਂ ਮੈਂਬਰ ਪਾਰਲੀਮੈਂਟ ਮਹਾਰਾਣੀ ਪਰਨੀਤ ਕੌਰ ਬਣਦੀ ਰਹੀ ਹੈ। ਉਹਨਾਂ ਦਾ ਤੁਹਾਨੂੰ ਪਤਾ 55% ਉਹਨਾਂ ਦਾ ਫੰਡ ਵੀ ਵਾਪਸ ਚਲਿਆ ਜਾਂਦਾ ਸੀਗਾ। ਤੁਸੀਂ ਆਪ ਜਾਣੀ ਜਾਣੋ, ਤੁਸੀਂ ਪੱਤਰਕਾਰ ਨੂੰ ਚਾਹੇ ਆਰਟੀਆਈ ਨਾਲ ਪਤਾ ਵੀ ਕਰ ਸਕਦੇ ਹੋ, 55% ਉਹਨਾਂ ਦਾ ਫੰਡ ਆ ਜਿਹੜਾ ਉਹ ਇੱਥੋਂ ਵਾਪਸ ਚਲਿਆ ਜਾਂਦਾ ਸੀਗਾ। ਸੋ ਆਪਾਂ ਨੂੰ ਐਨ ਕੇ ਸ਼ਰਮਾ ਜੀ ਵਰਗੇ ਵਿਜ਼ਨਰੀ ਲੀਡਰ, ਜਿਹੜੇ ਘੱਗਰ ਦਾ ਜਿਵੇਂ ਮਸਲਾ ਬਹੁਤ ਵੱਡਾ ਹੈ, ਦੇਖੋ ਇੱਥੇ ਕਿਸਾਨਾਂ ਦੀਆਂ ਸਾਡੇ ਪਿੰਡ ਦੀ ਜ਼ਮੀਨਾਂ ਅਕਵਾਇਰ ਹੋਈਆਂ ਨੇ, ਅਕਵਾਇਰ ਹੋਈਆਂ ਨੇ ਕੋਈ ਗੱਲ ਨਹੀਂ, ਪਰ ਉਹਦਾ ਅਕਵਾਇਰ ਆ ਜਿਹੜਾ ਉਹ ਅਕਾਲੀ ਦਲ ਦੀ ਵੀ ਗੌਰਮੈਂਟ 'ਚ ਹੋਇਆ ਸੀ।
ਵਾਜਬ ਮੁੱਲ ਹੈ ਜਿਹੜਾ।
1 ਕਰੋੜ 93 ਲੱਖ ਰੁਪਈਆ ਅਸੀਂ ਕਿੱਲੇ ਦਾ ਦਿੱਤਾ ਸੀਗਾ ਬਾਦਲ ਸਾਹਿਬ ਨੇ। ਇਹ ਲੁੱਟ ਕੇ ਕੁੱਟ ਕੇ ਮਹਾਰਾਣੀ ਪਰਨੀਤ ਕੌਰ ਵਿੱਚ ਇਹਨਾਂ ਦਾ ਹਮਾਇਤੀ ਭਗਵੰਤ ਮਾਨ ਬਣਿਆ ਹੋਇਆ। ਇਹਨਾਂ ਨੂੰ ਕਿਸਾਨਾਂ ਨੂੰ ਦਬਾ ਕੇ ਉਹਨਾਂ ਤੋਂ ਵੋਟਾਂ ਬਟੋਰਨੀਆਂ ਚਾਹੁੰਦੇ ਨੇ, ਪਰ ਐਵੇਂ ਨਹੀਂ ਹੈਗਾ। ਅੱਜ ਤੁਸੀਂ ਬੂਥ ਦੇ ਉੱਤੇ ਦੇਖ ਲਓ, ਬੂਥ ਲੈਵਲ ਤੇ ਦੇਖ ਲਓ, ਪਿੰਡ 'ਚ ਦੇਖ ਲਓ, ਨੌਜਵਾਨਾਂ ਦਾ ਇਕੱਠ ਦੇਖ ਲਓ, ਸਾਰਿਆਂ 'ਚ ਇੰਨਾ ਕੁ ਉਤਸ਼ਾਹ ਏ ਕਿ ਆਪਾਂ ਨੇ ਐਨ ਕੇ ਸ਼ਰਮਾ ਜੀ ਨੂੰ ਇੱਥੋਂ ਜਿਤਾ ਕੇ ਭੇਜਣਾ। ਜਿਹੜੇ ਰਹਿੰਦੇ ਮਸਲੇ ਨੇ, ਜਿਵੇਂ ਕਿ ਪਟਿਆਲੇ ਦੇ ਬਹੁਤ ਵੱਡੇ ਮਸਲੇ ਨੇ, ਚਾਹੇ ਇੱਥੇ ਲਾ ਲਓ ਉਦਯੋਗ ਲਾ ਲਓ, IT park ਲਾ ਲਓ, ਇਹਦੀ ਵੱਡੀ ਘਾਟ ਹੈ, ਤੇ ਉਹ ਆਪਾਂ ਨੂੰ ਇੱਥੇ ਐਨ ਕੇ ਸ਼ਰਮਾ ਜੀ ਲੈ ਕੇ ਆਉਣਗੇ। ਤੇ ਸਾਨੂੰ ਆਸ ਹੈ, ਸਾਨੂੰ ਬਹੁਤ ਵੱਡਾ ਫਤਵਾ ਮਿਲਣ ਜਾਣ ਵਾਲਾ। ਅੱਜ ਅਸੀਂ ਇੱਥੋਂ ਜਿੱਤ ਦਰਜ ਕਰਕੇ ਅਸੀਂ ਭੇਜਾਂਗੇ। ਲੰਗ ਦੇ ਵਿੱਚੋਂ ਅਸੀਂ ਲੀਡ ਕਰਕੇ ਭੇਜਾਂਗੇ, ਸਮੁੱਚੇ ਪਟਿਆਲਾ ਦਿਹਾਤੀ ਤੋਂ, ਪਟਿਆਲਾ ਜ਼ਿਲ੍ਹਾ ਤੋਂ ਉਹਨਾਂ ਨੂੰ ਲੀਡ ਕਰਾ ਕੇ ਭੇਜਾਂਗੇ।
ਧੰਨਵਾਦ। ਅੰਮ੍ਰਿਤਪਾਲ ਸਿੰਘ ਲੰਗ ਜੋ ਯੂਥ ਦੀ ਨੁਮਾਇੰਦਗੀ ਕਰਦੇ ਨੇ ਜ਼ਿਲ੍ਹੇ ਦੀ, ਉਹਨਾਂ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਕਿਹਾ ਵੀ ਅਸੀਂ ਆਪਣੇ ਕੈਂਡੀਡੇਟ ਨੂੰ ਪਿੰਡ ਚੋਂ ਵੀ ਪੂਰੇ ਹਲਕੇ ਚੋਂ ਜਿਤਾ ਕੇ ਭੇਜਾਂਗੇ ਤਾਂ ਜੋ ਕਿਸਾਨਾਂ ਦੀ ਆਵਾਜ਼ ਚੁੱਕ ਸਕਣ ਤੇ ਪੂਰੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਜੋ ਜੋ ਕਮੀਆਂ ਨੇ ਉਹ ਆਵਾਜ਼ ਐਨ ਕੇ ਸ਼ਰਮਾ ਬੁਲੰਦ ਕਰ ਸਕਣ।